ਦਾ ਜਵਾਬ ਗੱਜ ਕੇ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਲ ਕਰੀਏ ਉਸ ਸਮੇਂ ਦੀ ਜਦੋਂ ਛੋਟੇ ਛੋਟੇ ਲਾਲਾਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਮੋਰਿੰਡੇ ਦੇ ਥਾਣੇ ਵਿੱਚ ਕੈਦ ਕਰ ਦਿੱਤਾ ਗਿਆ। ਸਾਹਿਬਜ਼ਾਦਿਆਂ ਨੂੰ ਪੇਸ਼ੀ ਦੇ ਲਈ ਲਿਜਾਇਆ ਗਿਆ। ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਉੱਥੇ ਸਾਹਿਬਜ਼ਾਦਿਆਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਕਈ ਤਰ੍ਹਾਂ ਦੇ ਡਰਾਵੇ ਦਿੱਤੇ ਗਏ। ਹਾਰ ਕੇ ਛੋਟੇ ਛੋਟੇ ਲਾਲਾਂ ਨੂੰ ਸੂਬੇ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਦੇ ਲਾਲੋ, ਤੁਹਾਡਾ ਪਿਤਾ ਅਸੀਂ ਮਾਰ ਦਿੱਤਾ ਹੈ, ਤੁਹਾਡੇ ਅਨੰਦਪੁਰ ਸਾਹਿਬ ਨੂੰ ਵੀ ਅਸੀਂ ਢਾਹ ਢੇਰੀ ਕਰ ਦਿੱਤਾ ਹੈ। ਹੁਣ ਤੇ ਤੁਸੀਂ ਸਾਡਾ ਕਹਿਣਾ ਮੰਨ ਲਓ, ਹੁਣ ਤੇ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ, ਤੁਹਾਨੂੰ ਪੈਸਾ ਦਿੱਤਾ ਜਾਵੇਗਾ, ਤੁਹਾਨੂੰ ਧਨ ਦੌਲਤ ਸ਼ੋਹਰਤ ਦਿੱਤੀ ਜਾਵੇਗੀ। ਪਰ ਛੋਟੇ ਛੋਟੇ ਲਾਲਾਂ ਨੇ ਪੈਸੇ ਤੋਂ ਵੀ ਇਨਕਾਰ ਕਰ ਦਿੱਤਾ, ਲਾਲਚ ਤੋਂ ਵੀ ਇਨਕਾਰ ਕਰ ਦਿੱਤਾ, ਪਰ ਇਹ ਵੀ ਗੱਲ ਉਹਨਾਂ ਨੇ ਨਾ ਮੰਨੀ ਕਿ ਸਾਡਾ ਪਿਤਾ ਤੁਹਾਡੇ ਹੱਥੋਂ ਨਹੀਂ ਮਾਰਿਆ ਜਾ ਸਕਦਾ। ਉਸ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਅਤੇ ਸੂਬੇ ਵਿਚਕਾਰ ਜੋ ਵੀ ਵਾਰਤਾ ਹੋਈ, ਉਸ ਨੂੰ ਅਸੀਂ ਇੱਕ Kavishari ਦੇ ਰੂਪ ਵਿੱਚ ਪੇਸ਼ ਕਰਨ ਜਾ ਰਹੇ ਹਾਂ। ਸਰਵਣ ਕਰੀਏ ਜੀ। ਆਖਦਾ ਏ ਸੂਬਾ, ਗੱਲ ਸੁਣੋ ਸਾਹਿਬਜ਼ਾਦਿਓ, ਆਖਦਾ ਏ ਸੂਬਾ, ਗੱਲ ਸੁਣੋ ਸਾਹਿਬਜ਼ਾਦਿਓ, ਸੱਚੀ ਗੱਲ ਦੇਵਾਂ ਮੈਂ ਸੁਣਾ। ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ, ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ।
ਸਾਹਿਬਜ਼ਾਦੇ ਕਹਿਣ ਲੱਗੇ, ਸਾਹਿਬਜ਼ਾਦੇ ਕਹਿਣ ਲੱਗੇ, ਸਾਹਿਬਜ਼ਾਦੇ ਕਹਿਣ ਲੱਗੇ, ਸਾਹਿਬਜ਼ਾਦੇ ਕਹਿਣ ਲੱਗੇ, ਗੱਜ ਵੱਜ ਫਤਿਹ ਨੂੰ ਬੁਲਾ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ।
ਪੜ੍ਹ ਲਵੋ ਕਲਮਾ ਤੇ ਦੀਨ ਨੂੰ ਕਬੂਲ ਕਰੋ, ਪੜ੍ਹ ਲਵੋ ਕਲਮਾ ਤੇ ਦੀਨ ਨੂੰ ਕਬੂਲ ਕਰੋ, ਐਸ਼ ਲਵੋ ਰੱਜ ਕੇ ਉਡਾ। ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ, ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ।
ਸਿੱਖੀ ਲਈ ਜੰਮੇ ਸਾਂ, ਸਿੱਖੀ ਲਈ ਸ਼ਹੀਦ ਹੋਣਾ, ਸਿੱਖੀ ਲਈ ਜੰਮੇ ਸਿੱਖੀ ਲਈ ਸ਼ਹੀਦ ਹੋਣਾ, ਹੋਰ ਨਹੀਂ ਓ ਕਿਸੇ ਦੀ ਪਰਵਾਹ। ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ।
ਬਾਪ ਤੁਹਾਡਾ ਬੰਨ ਲਿਆ, ਸਿੰਘ ਸਾਰੇ ਮਾਰ ਦਿੱਤੇ। ਬਾਪ ਤੁਹਾਡਾ ਬੰਨ ਲਿਆ, ਸਿੰਘ ਸਾਰੇ ਮਾਰ ਦਿੱਤੇ, ਦਿੱਤਾ ਹੈ ਅਨੰਦਪੁਰ ਢਾਹ। ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ। ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ।
ਬਾਪ ਸਾਡੇ ਤਾਈਂ ਫੜ ਸਕਦਾ ਨੀ ਕੋਈ ਉਹਦਾ, ਬਾਪ ਸਾਡੇ ਤਾਈਂ ਫੜ ਸਕਦਾ ਨੀ ਕੋਈ ਉਹਦਾ, ਝੂਠੀਆਂ ਗੱਲਾਂ ਨਾ ਬਣਾ। ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ।
ਤਾਜ ਤੇ ਤਖਤ ਲਵੋ ਦੇਵਾਂਗਾ ਨਵਾਬੀਆਂ ਨੂੰ, ਤਾਜ ਤੇ ਤਖਤ ਲਵੋ ਦੇਵਾਂਗਾ ਨਵਾਬੀਆਂ ਨੂੰ, ਬੇਗਮਾਂ ਦੇ ਡੋਲੇ ਲੋ ਵਿਆਹ। ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ। ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ।
ਰਾਜ ਤੇ ਹਕੂਮਤਾਂ ਨੂੰ ਜੁੱਤੀ ਉੱਤੋਂ ਵਾਰਦੀ ਏ, ਰਾਜ ਤੇ ਹਕੂਮਤਾਂ ਨੂੰ ਜੁੱਤੀ ਉੱਤੋਂ ਵਾਰਦੀ ਏ, ਸਿਰ ਨਾਲ ਸਿੱਖੀ ਨੂੰ ਨਿਭਾ। ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ।
ਸੂਲੀ ਉੱਤੇ ਚਾੜ੍ਹ ਦੇਵਾਂ, ਆਰੇ ਨਾਲ ਚੀਰ ਦੇਵਾਂ। ਸੂਲੀ ਉੱਤੇ ਚਾੜ੍ਹ ਦੇਵਾਂ, ਆਰੇ ਨਾਲ ਚੀਰ ਦੇਵਾਂ, ਬੰਦ ਬੰਦ ਦੇਵਾਂਗਾ ਕਟਾ। ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ। ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ।
ਪੁੱਤ ਦਸ਼ਮੇਸ਼ ਦੇ ਹੈ ਮੌਤ ਦਾ ਨੀ ਡਰ ਸਾਨੂੰ, ਪੁੱਤ ਦਸ਼ਮੇਸ਼ ਦੇ ਹੈ ਮੌਤ ਦਾ ਨੀ ਡਰ ਸਾਨੂੰ, ਧਮਕੀਆਂ ਨਾ ਦੇ ਕੇ ਤੂੰ ਡਰਾ। ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ, ਓ ਸੂਬਿਆ ਸਾਨੂੰ ਕੁਰਬਾਨੀਆਂ ਦਾ ਚਾਅ।
ਫੇਰ ਪਛਤਾਉਂਗੇ ਨੀ ਛੁਡਾਣਾ ਕਿਸੇ ਆ ਕੇ, ਫੇਰ ਪਛਤਾਉਂਗੇ ਨੀ ਛੁਡਾਣਾ ਕਿਸੇ ਆ ਕੇ, ਸੂਲੀ ਉੱਤੇ ਦਿਆਂਗਾ ਚੜਾ। ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ। ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ।
ਧਰਮੀਆਂ ਦਾ ਜੱਸ ਲੋਕ ਗਾਉਂਦੇ ਨੇ ਜਹਾਨ ਵਿੱਚ, ਧਰਮੀਆਂ ਦਾ ਸ਼ਲੋਕ ਗਾਉਂਦੇ ਨੇ ਜਹਾਨ ਵਿੱਚ, ਵਾਰਾਂ ਨੇ ਉਹਦੀ ਕਲਪਨਾ। ਓ ਸੂਬਿਆ, ਸਾਨੂੰ ਕੁਰਬਾਨੀਆਂ ਦਾ ਚਾਅ। ਓ ਸੂਬਿਆ, ਸਾਨੂੰ ਕੁਰਬਾਨੀਆਂ ਦਾ ਚਾਅ।
ਮੰਨ ਲੋ ਰਸੂਲ ਤੇ ਖੁਦਾ, ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ।
ਸਾਨੂੰ ਕੁਰਬਾਨੀਆਂ ਦਾ ਚਾਅ। ਓ ਸੂਬਿਆ, ਸਾਨੂੰ ਕੁਰਬਾਨੀਆਂ ਦਾ ਚਾਅ।
ਮੰਨ ਲੋ ਰਸੂਲ ਤੇ ਖੁਦਾ, ਓ ਬੱਚਿਓ, ਮੰਨ ਲੋ ਰਸੂਲ ਤੇ ਖੁਦਾ।
ਸਾਨੂੰ ਕੁਰਬਾਨੀਆਂ ਦਾ ਚਾਅ। ਓ।